ਪੰਜਾਬ ਸਰਕਾਰ ਦਾ ਇੱਕੋ ਮਕਸਦ ਮਿਸ਼ਨ ਰੁਜ਼ਗਾਰ। ਪੰਜਾਬ ਸਰਕਾਰ ਦੇ ਵੱਲੋਂ ਫਿਰ ਤੋਂ ਇੱਕ ਵਾਰ ਵੱਡੀ ਖੁਸ਼ਖਬਰੀ ਨੌਜਵਾਨਾਂ ਨੂੰ ਦਿੱਤੀ ਗਈ ਹੈ ਤੇ 457 ਦੇ ਤਕਰੀਬਨ ਜਿਹੜੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਜਿਸ ਦੇ ਦੌਰਾਨ ਆਪ ਸਰਕਾਰ ਦੇ ਵੱਲੋਂ ਵਿਰੋਧੀਆਂ ਤੇ ਫਿਰ ਤੋਂ ਪਲਟਵਾਰ ਕੀਤਾ ਗਿਆ ਹੈ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਅਕਾਲੀ ਦਲ ਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਵੀ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਆਪ ਇਹਨਾਂ ਨੇ ਕੁਝ ਕਰਨਾ ਨਹੀਂ ਤੇ ਦੂਜਿਆਂ ਨੂੰ ਕਰਨ ਨਹੀਂ ਦੇਣਾ, ਸਵੇਰ ਤੋਂ ਹੀ ਲੱਗ ਜਾਂਦੇ ਨੇ ਕਮੀਆਂ ਕੱਢਣ ਦੇ ਵਿੱਚ। ਤੇ ਜੇਕਰ ਉਹਨਾਂ ਨੇ ਕਿਹਾ ਕਿ ਮੇਰੇ ਦੇ ਵਿੱਚ ਹੀ ਕਿਉਂ ਕਮੀਆਂ ਇਹਨਾਂ ਨੂੰ ਦਿਖਦੀਆਂ ਨੇ ਤੇ ਅਜਿਹੇ ਜਿਹੜੇ ਬਿਆਨ ਦੇ ਕੇ ਉਹਨਾਂ ਨੇ ਫਿਰ ਤੋਂ ਵਿਰੋਧੀਆਂ ਤੇ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਸਾਰੇ ਆਫੀਸਰ ਸਾਹਿਬਾਨ, ਵੱਖ-ਵੱਖ ਮਹਿਕਮਿਆਂ ਦੇ ਆਫੀਸਰ ਸਾਹਿਬਾਨ, ਪੰਜਾਬੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਆਪਣੀ ਕਲਮ ਰਾਹੀਂ ਪੂਰੀ ਦੁਨੀਆ ਨੂੰ ਕਈ ਦਹਾਕਿਆਂ ਤੋਂ ਆਪਣੇ ਗੀਤਾਂ ਰਾਹੀਂ, ਆਪਣੇ ਸ਼ਬਦਾਂ ਰਾਹੀਂ ਮਨਮੋਹਣ ਵਾਲੇ ਬਾਬੂ ਸਿੰਘ ਮਾਨ, ਜਿਨ੍ਹਾਂ ਨੂੰ ਆਪਾਂ ਮਾਨ ਮਰਾੜਾਂ ਵਾਲੇ ਦੇ ਨਾਂ ਤੇ ਜਾਣਦੇ ਹਾਂ, ਤੇ ਪੰਜਾਬੀ ਬੋਲੀ ਨੂੰ, ਪੰਜਾਬੀ ਗੀਤਾਂ ਨੂੰ ਬਾਲੀਵੁੱਡ ਦੇ ਵਿੱਚ ਇੱਕ ਬਹੁਤ ਵੱਡਾ ਮੁਕਾਮ ਦਿਵਾਉਣ ਵਾਲੇ, ਚੱਕ ਦੇ ਇੰਡੀਆ ਤੋਂ ਲੈ ਕੇ ਜੈ ਹੋ ਤੱਕ, ਜਿੱਥੇ ਆਸਕਰ ਅਵਾਰਡਾਂ ਤੱਕ ਪਹੁੰਚੀਆਂ ਗੱਲਾਂ, ਇੱਕ ਐਸੀ ਆਵਾਜ਼ ਲੱਗਦਾ ਸਰਸਵਤੀ ਆਪ ਵਾਸ ਕਰ ਰਹੀ ਹੈ, ਮੇਰਾ ਵੀਰ ਸੁਖਵਿੰਦਰ, ਜਿਨ੍ਹਾਂ ਨੂੰ ਤੁਸੀਂ ਅੱਜ ਉਹ ਕੁਦਰਤੀ ਅੱਜ ਘਰੇ ਆਏ ਹੋਏ ਸੀਗੇ ਮਿਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਅੱਜ ਇੱਕ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਜਿੱਥੇ ਤੁਹਾਨੂੰ ਨੌਜਵਾਨ ਮੁੰਡੇ ਕੁੜੀਆਂ ਮਿਲਣਗੇ ਜਿਨ੍ਹਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਖੁਸ਼ੀ ਦੇ ਅੱਥਰੂਆਂ ਨਾਲ ਨਮ ਹੋਣਗੀਆਂ। ਗਮੀ ਦੇ ਬਹੁਤ ਹੋ ਗਏ, ਹੁਣ ਗਮੀ ਛੱਡ ਦਈਏ ਆਪਾਂ। ਇਸ ਤਰ੍ਹਾਂ ਦੇ ਤਾਂ ਫੰਕਸ਼ਨ ਹੀ ਹੋਣੋਂ ਖਤਮ ਹੋ ਗਏ ਸੀਗੇ। ਇਸ ਤਰ੍ਹਾਂ ਦਾ ਪ੍ਰੋਗਰਾਮ ਪਹਿਲਾਂ ਕਦੋਂ ਹੁੰਦੇ ਸੀਗੇ? ਦਿੱਤੀਆਂ ਹੀ ਨੌਕਰੀਆਂ ਉਹਨਾਂ ਨੇ ਸਾਰਿਆਂ ਦਾ। ਮੈਂ ਪਹਿਲਾਂ ਤੁਹਾਡਾ ਸਾਰਿਆਂ ਦਾ, ਤੁਹਾਡੇ ਦੋਸਤਾਂ ਦਾ, ਮਿੱਤਰਾਂ ਦਾ, ਤੁਹਾਡੇ ਮਾਪਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ। ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭ ਲਾਂਗੇ। ਮੈਂ ਤੁਹਾਨੂੰ ਇਹ ਕਿਹਾ ਸੀਗਾ ਜਦੋਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕੀ ਸੀ ਖਟਕੜ ਕਲਾਂ ਸ਼ਹੀਦ ਆਜ਼ਮ ਦੇ ਪਿੰਡ, ਕਿ ਕਲਮੇ ਆਪਾਂ ਲੱਭ ਲਾਂਗੇ, ਤੁਸੀਂ ਜ਼ਮੀਨ ਰੱਖਿਓ ਬਸ ਥੋੜ੍ਹੀ ਜਿਹੀ ਫੁੱਲਾਂ ਜੋਗੀ, ਫੁੱਲ ਇੱਥੇ ਹੀ ਉਗਾਵਾਂਗੇ ਆਪਾਂ, ਗਿੱਧੇ ਭੰਗੜੇ ਇੱਥੇ ਹੀ ਪੈਣਗੇ, ਆਪਾਂ ਛੱਡ ਕੇ ਨਹੀਂ ਜਾਣਾ ਆਪਣਾ ਮੁਲਕ। ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਇਹੋ ਜਿਹੀ ਧਰਤੀ ਹੈ ਨਹੀਂ। ਦੁਨੀਆ ਘੁੰਮ ਲਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਵਾਰੀ ਦੁਨੀਆ ਘੁੰਮ ਲਈ ਮੈਂ ਸ਼ੋਅ ਸ਼ੂ ਕਰਨ ਦੇ ਸਿਲਸਿਲੇ। ਇਹੋ ਜਿਹੀ ਧਰਤੀ ਨਹੀਂ ਲੱਭਦੀ ਜੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕੋਈ ਦੁਨੀਆ ਦੀ ਧਰਤੀ 150 ਮਣ ਦਾਣੇ ਪੈਦਾ ਨਹੀਂ ਕਰਦੀ।
ਉਹ ਧਰਤੀ ਜਿੱਥੇ ਬਾਬੇ ਨਾਨਕ ਨੇ ਰਬਾਬ ਛੇੜ ਕੇ ਬਾਣੀ ਉਚਰੀ ਹੋਵੇ, ਉਹ ਧਰਤੀ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਚਰਨ ਛੋਹ ਪ੍ਰਾਪਤ ਹੋਵੇ, ਉਹ ਧਰਤੀ ਜਿੱਥੇ ਕਰਤਾਰ ਸਿੰਘ ਸਰਾਭੇ ਵਰਗੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਕੇ 350 ਏਕੜ ਦਾ ਮਾਲਕ, ਜ਼ੀਰੋਆਂ ਲਿਖਣੀਆਂ ਭੁੱਲ ਜਾਓਗੇ ਜਿੰਨੀ ਕੀਮਤ ਉਹਦੀ ਜ਼ਮੀਨ ਦੀ ਅੱਜ ਹੈ, ਸਰਾਭੇ ਪਿੰਡ 'ਚ 19 ਸਾਲ ਦੀ ਉਮਰ 'ਚ ਫਾਂਸੀਆਂ ਚੜ੍ਹ ਗਏ। ਉਹ ਧਰਤੀਆਂ ਛੱਡ ਕੇ ਆਪਾਂ ਭੱਜੀ ਜਾਂਦੇ ਹਾਂ, ਜਾਂਦੇ ਕਿਹਦੇ ਕੋਲੇ? ਉਹਨਾਂ ਕੋਲ ਹੀ ਜਿਨ੍ਹਾਂ ਨੂੰ ਕੱਢਣ ਵਾਸਤੇ ਉਹ ਮਰੀ ਗਏ। ਫਿਰ ਕੀ ਖੱਟ ਲਿਆ ਜੀ? ਕੀ ਖੱਟ ਲਿਆ ਫਿਰ? ਫਿਰ ਉਹਨਾਂ ਨੂੰ ਹੀ ਜਿਉਂਦੇ ਰੱਖ ਲੈਂਦੇ, ਉਹ ਵੀ 90-90 ਸਾਲ ਦੀ ਉਮਰ ਭੋਗ ਲੈਂਦੇ ਯਾਰ, ਜੇ ਉਹਨਾਂ ਕੋਲ ਹੀ ਜਾਣਾ ਸੀ। ਸੋ ਇਹ ਮੇਰੇ ਦਿਲ 'ਚ ਬਹੁਤ ਦਰਦ ਰਹਿੰਦਾ ਸੀ ਜਦੋਂ ਕਾਮੇਡੀ ਦੇ ਵਿੱਚ ਵੀ ਮੈਂ ਕਰਦਾ ਸੀ ਵੀ ਯਾਰ ਉੱਥੇ ਹੀ ਜਾਈ ਜਾਂਦੇ ਹਾਂ, ਓਏ ਜਿਨ੍ਹਾਂ ਨੂੰ ਕੱਢਣ ਲਈ ਮਰੀ ਗਏ ਆ। ਫਿਰ ਜ਼ਿੰਮੇਵਾਰ ਕੌਣ ਹੈ ਇਹਦੇ ਵਾਸਤੇ? ਜਿਹੜੇ ਸਾਡੇ ਕੋਲ 70 ਸਾਲ ਜਿਹਨਾਂ ਨੇ ਰਾਜ ਕੀਤਾ ਜਿਹਨਾਂ ਨੇ, ਉਹ ਜ਼ਿੰਮੇਵਾਰ ਨੇ। ਲੋਕਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਬਹੁਤ ਕਮਾਲ ਹੈ, ਉਹ 'ਚ ਕੋਈ ਕਮੀ ਨਹੀਂ। ਕਮੀ ਕਿੱਥੇ ਹੈ? ਕਮੀ ਰਹਿ ਗਈ ਮੂਹਰਲੇ ਲੀਡਰ। ਹੁਣ ਇੰਜਣ ਦੇਖੋ, ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਜਾਊਗਾ। ਹੁਣ ਇੰਜਣ ਹੀ 90-90 ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ, ਇੰਜਣ ਬਦਲ ਲਏ, ਗੱਡੀ ਪਾਰਟੀ ਦੀ ਚੜ੍ਹ ਗਈ, ਦਿੱਲੀ ਦੀ ਵੀ ਪਾਰਟੀ ਚੜ੍ਹ ਗਈ, ਪੰਜਾਬ ਦੀ ਵੀ ਚੜ੍ਹ ਗਈ, ਇੰਜਣ ਬਦਲ ਲਏ ਬਸ, ਇੰਜਣ ਨਵੇਂ ਨੇ, ਨਵੀਂ ਸੋਚ ਹੈ, ਨਵਾਂ ਖੂਨ ਹੈ, ਕੋਈ ਲਾਲਚ ਹੈ ਨਹੀਂ। ਪੈਸੇ ਕਮਾਉਣ ਥੋੜ੍ਹੀ ਆਏ ਆ, ਪੈਸੇ ਕਮਾਉਣ ਵਾਲਾ ਤਾਂ ਕੰਮ ਛੱਡ ਕੇ ਆਏ ਆ। ਅੱਜ ਵੀ ਮੈਂ ਤਾਂ ਜੇ ਜਾਵਾਂ ਬਾਲੀਵੁੱਡ 'ਚ, ਲਾਫਟਰ ਚੈਲੰਜ ਵਗੈਰਾ 'ਚ, ਮੈਨੂੰ ਤਾਂ ਬਹੁਤ ਆਫਰਾਂ ਨੇ ਕਿ ਆ ਜਾ। ਮੈਂ ਕਹਿੰਦਾ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਠਿੱਲ ਪਏ ਪਾਈ, ਹੁਣ ਸੋਹਣੀ ਵਾਂਗੂ ਅਗਲਾ ਕਿਨਾਰਾ ਹੀ ਹੈ, ਹੁਣ ਤਾਂ ਹੁਣ ਪਿੱਛੇ ਨਹੀਂ ਦੇਖਣਾ, ਹੁਣ ਤਾਂ ਅੱਗੇ ਹੀ ਜਾਣਾ ਜਿੱਧਰ ਨੂੰ ਜਾਣਾ, ਪਬਲਿਕ ਲੈ ਕੇ ਜਾਊ, ਆਪੀ ਲੈ ਕੇ ਜਾਊ। ਸੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਬੈਠੇ ਆ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਦੱਸਿਆ ਕਿ ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ। ਆਪਦੇ ਲਈ ਤਾਂ ਹਰੇਕ ਲੜਦਾ ਹੈ।
ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕੰਵਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜ੍ਹਾ ਜਿਹਾ ਸਬਰ ਕਰ ਲੈਣਾ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ। ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ 40,000 ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ 700 ਚੋਂ 680 ਵਾਲਾ ਰਹਿ ਗਿਆ ਹੋਵੇ ਤੇ 550 ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ ਹੈਗਾ। ਮੈਨੂੰ ਇੱਕ MLA ਸਾਹਿਬ ਕਹਿੰਦੇ ਵੀ 442 ਨੌਕਰੀਆਂ ਦੇ ਰਹੇ ਹੋ? ਮੈਂ ਹਾਂ। ਇੱਕ ਕਹਿੰਦੇ ਆਪਣਾ ਬੰਦਾ ਜਮੀ ਖਾਸ। ਮੈਂ ਕਿਹਾ ਅੱਛਾ। 5 ਨੰਬਰਾਂ ਤੇ ਰਹਿ ਗਿਆ ਕਹਿੰਦਾ। ਅੱਛਾ, ਮੈਂ ਫਿਰ ਕੀ ਕਰੀਏ ਹੁਣ? ਕਹਿੰਦਾ ਆਪਣਾ ਬੰਦਾ ਤਾਂ ਜਮੀ ਖਾਸ। ਮੈਂ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਇੱਧਰੋਂ, ਇਹਨੂੰ ਪਾ ਲਓ। ਮੈਂ ਕਿਹਾ ਪਾ ਤਾਂ ਲਊਂਗਾ ਮੈਂ, ਪਰ ਮੈਨੂੰ ਇਹ ਦੱਸ ਜਿਹਨੂੰ ਕੱਢਾਂਗੇ ਉਹ ਕਿਹਦਾ ਬੰਦਾ ਯਾਰ? ਉਹ ਵੀ ਆਪਣਾ ਹੀ ਬੰਦਾ ਖਾਸ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜੂ, ਕੀ ਪਤਾ ਭੈਣ ਕੁਮਾਰੀ ਬੈਠੀ ਹੋਵੇ, ਮਾਂ ਕਹਿ ਉਹਨੂੰ ਵੀ ਖੰਡ ਵਾਲਾ ਦਹੀਂ ਦੁੱਧ ਜਿਹੜਾ ਉਹ ਸਵੇਰੇ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜਿਆ ਹੋਊਗਾ ਕਿ ਅੱਜ ਨੌਕਰੀ ਮਿਲ ਜੂਗੀ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਆਪਣੇ ਵਾਲੇ ਖਾਸ ਨੂੰ ਕਹਿ ਦੀ ਅਗਲੀ ਵਾਰ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜੇ, ਫਿਰ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਮੇਰੇ ਲਈ ਤੁਸੀਂ ਸਾਰੇ ਹੀ ਖਾਸ ਹੋ, ਮੇਰੇ ਲਈ ਕੋਈ ਐ ਨਹੀਂ ਹੈਗਾ ਵੀ ਫਲਾਨਾ ਮੇਰਾ ਜ਼ਿਆਦਾ ਫੇਵਰੇਟ ਹੈ, ਮੇਰੇ ਲਈ ਸਾਰੇ ਖਾਸ। ਕਿਉਂਕਿ ਤੁਸੀਂ ਮੈਨੂੰ ਪੰਜਾਬ ਦਾ ਮੁਖੀ ਬਣਾਇਆ, 3.5 ਕਰੋੜ ਲੋਕਾਂ ਦਾ ਮੈਂ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਹੀ ਹਾਂ, ਉਹਨਾਂ ਬਾਰੇ ਵੀ ਮੈਂ ਹੀ ਕਰਨਾ ਕੰਮ। ਵੋਟਾਂ ਇਲੈਕਸ਼ਨ ਹੈ, ਡੈਮੋਕ੍ਰੇਸੀ ਹੈ, ਹਰੇਕ ਦਾ ਆਪਣਾ ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਪਾਓ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਥੋਂ ਆਪਣੇ ਜਿਵੇਂ ਇਹ ਕਰਦੇ ਸੀ ਨਾ ਪਹਿਲਾਂ ਅਕਾਲੀ ਤੇ ਕਾਂਗਰਸੀ, ਵੀ ਆਹ ਗਲੀ ਚੋਂ ਪਿੰਡ 'ਚ ਆਹ ਗਲੀ ਚੋਂ ਝਾੜੂ ਵਾਲਿਆਂ ਨੂੰ ਜ਼ਿਆਦਾ ਵੋਟਾਂ ਪੈ ਗਈਆਂ, 2 ਪੁਲੀਆਂ ਹੀ ਪੱਟ ਦੋ, ਲੈ ਲੈ ਬਣਾ ਕੇ ਦਿਖਾਇਓ। ਕਹਿੰਦੇ ਹੁਣ ਤੁਸੀਂ ਲੈ ਯਾਰ, ਤੁਸੀਂ ਲੋਕਾਂ ਤੋਂ ਬਦਲੇ ਲੈ ਰਹੇ ਹੋ ਯਾਰ। ਤੁਸੀਂ ਮਿਹਨਤ ਕਰਕੇ ਅਗਲੀ ਵਾਰੀ ਸਾਥੋਂ ਵੱਧ ਵੋਟਾਂ ਲਓ, ਨਾ ਕਿ ਤੁਸੀਂ ਪੁਲੀਆਂ ਪੱਟਤੀਆਂ ਜਾਂ ਕੋਈ ਕੰਮ ਨਹੀਂ ਹੋਣ ਦਿੰਦਾ ਰੋਕਦੇ। ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਨਹੀਂ। ਸੋ ਇਹੀ ਇੱਕ ਨਾਲ ਮੈਂ ਕਹਿਣਾ, ਜਿਵੇਂ ਭੈਣ ਨੇ ਕਿਹਾ ਕਿ ਅੱਖਾਂ 'ਚੋਂ ਅੱਥਰੂ ਨੇ, ਬੋਲਿਆ ਨਹੀਂ ਜਾਂਦਾ, 1 ਨੰਬਰ ਤੇ ਰਹਿ ਗਈ ਸੀ, ਫਿਰ 2 ਨੰਬਰਾਂ ਤੇ ਰਹਿ ਗਈ ਸੀ।